ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਪੋਜ਼ੀਟਿਵ ਟੋਟਕੇ ਉੱਪਰ। ਸ਼ਨੀਦੇਵ ਦੀ ਕਿਰਪਾ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਅਗਲੇ 24 ਘੰਟਿਆਂ ਵਿੱਚ ਜੀਵਨ ਦੇ ਤਿੰਨ ਅਜਿਹੇ ਇਸ਼ਾਰੇ ਆਉਣ ਵਾਲੇ ਹਨ ਜੋ ਤੁਹਾਡੀ ਕਿਸਮਤ ਨੂੰ ਹਿਲਾ ਕੇ ਰੱਖ ਦੇਣਗੇ। ਕੁੰਭ ਰਾਸ਼ੀ ਦੇ ਜੋ ਲੋਕ ਇਹਨਾਂ ਸੰਕੇਤਾਂ ਨੂੰ ਸਮਝ ਗਏ ਤਾਂ ਦੁਨੀਆ ਤੁਹਾਡੇ ਅੱਗੇ ਝੁਕ ਜਾਵੇਗੀ। ਦੋਸਤੋ, ਬ੍ਰਹਮੰਡ ਦੀ ਸ਼ਕਤੀ ਹਰ ਸਮੇਂ ਸਾਡੇ ਨਾਲ ਗੱਲ ਕਰਦੀ ਹੈ ਤੇ ਕੁਝ ਅਜਿਹੇ ਇਸ਼ਾਰੇ ਦਿੰਦੀ ਹੈ ਜੋ ਤੁਹਾਨੂੰ ਅਮੀਰ ਬਣਾ ਸਕਦੇ ਹਨ। ਕੁੰਭ ਰਾਸ਼ੀ ਵਾਲਿਆਂ ਲਈ ਅਗਲੇ 24 ਘੰਟੇ ਬਹੁਤ ਹੀ ਖਾਸ ਹਨ, ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ ਤਾਂ ਜੋ ਕੋਈ ਵੀ ਵੱਡਾ ਮੌਕਾ ਤੁਹਾਡੇ ਹੱਥੋਂ ਨਿਕਲ ਨਾ ਜਾਵੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਤਾਂ ਜੋ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਹਮੇਸ਼ਾ ਬਣੀ ਰਹੇ। ਦੋਸਤੋ, ਅਗਲੇ 24 ਘੰਟਿਆਂ ਦੀ ਗ੍ਰਹਿ ਚਾਲ ਦੇ ਪ੍ਰਭਾਵ ਕੁੰਭ ਰਾਸ਼ੀ ਲਈ ਇਹ ਸਮਾਂ ਬਹੁਤ ਹੀ ਮਹੱਤਵਪੂਰਨ ਹੈ। ਗ੍ਰਹਿਾਂ ਦੀ ਚਾਲ ਦੱਸ ਰਹੀ ਹੈ ਕਿ ਕੁੰਭ ਰਾਸ਼ੀ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਬਦਲਾਵ ਆਉਣ ਵਾਲਾ ਹੈ। ਇਸ ਸਮੇਂ ਸ਼ਨੀ ਤੇ ਗੁਰੂ ਦੀ ਵਿਸ਼ੇਸ਼ ਯੁਤੀ ਬਣ ਰਹੀ ਹੈ ਜੋ ਤੁਹਾਡੀ ਕਿਸਮਤ ਨੂੰ ਮਜ਼ਬੂਤ ਬਣਾਉਣ ਦਾ ਸੰਕੇਤ ਦੇ ਰਹੀ ਹੈ। ਸ਼ਨੀ ਦੇਵ ਦੀ ਨਿਗਾਹ ਨਾਲ ਤੁਹਾਡੇ ਕਰਮਾਂ ਨੂੰ ਮਜ਼ਬੂਤੀ ਦੇਵੇਗੀ ਤੇ ਗੁਰੂ ਦੇਵ ਦੇ ਆਸ਼ੀਰਵਾਦ ਨਾਲ ਤੁਹਾਡੀ ਜ਼ਿੰਦਗੀ ਵਿੱਚ ਚੰਗੇ ਪਰਿਵਰਤਨ ਆਉਣਗੇ, ਜਿਸ ਨਾਲ ਕੁੰਭ ਰਾਸ਼ੀ ਵਾਲੇ ਮਾਲਾਮਾਲ ਹੋ ਜਾਣਗੇ। ਜੇਕਰ ਕੁੰਭ ਰਾਸ਼ੀ ਵਾਲੇ ਪਿਛਲੇ ਕੁਝ ਸਮੇਂ ਤੋਂ ਪੈਸਿਆਂ ਦੀ ਤੰਗੀ ਜਾਂ ਨਿੱਜੀ ਜ਼ਿੰਦਗੀ ਵਿੱਚ ਸੰਘਰਸ਼ ਕਰ ਰਹੇ ਸੀ, ਤਾਂ ਹੁਣ ਕੁੰਭ ਰਾਸ਼ੀ ਵਾਲਿਆਂ ਦੀ ਸਭ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ ਤੇ ਤੁਹਾਡੀਆਂ ਯੋਜਨਾਵਾਂ ਸਫਲ ਹੋਣ ਦੇ ਯੋਗ ਬਣ ਰਹੇ ਹਨ। ਜੇਕਰ ਅਗਲੇ 24 ਘੰਟਿਆਂ ਵਿੱਚ ਤੁਹਾਨੂੰ ਕੁਝ ਖਾਸ ਸੰਕੇਤ ਮਿਲਦੇ ਹਨ ਤਾਂ ਇਹ ਪੱਕਾ ਹੈ ਕਿ ਤੁਹਾਡੀ ਤਕਦੀਰ ਬਦਲਣ ਵਾਲੀ ਹੈ। ਨੰਬਰ 1, ਜੇਕਰ ਤੁਹਾਨੂੰ ਸੁਪਨੇ ਵਿੱਚ ਕੋਈ ਦੇਵੀ ਦੇਵਤਾ ਦੇ ਦਰਸ਼ਨ ਹੁੰਦੇ ਹਨ ਤਾਂ ਇਹ ਸੰਕੇਤ ਹੈ ਕਿ ਕੁੰਭ ਰਾਸ਼ੀ ਦਾ ਆਉਣ ਵਾਲਾ ਸਮਾਂ ਬਹੁਤ ਸ਼ੁਭ ਹੈ।
ਇਹ ਪਰਮਾਤਮਾ ਦਾ ਤੁਹਾਨੂੰ ਸੰਦੇਸ਼ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਆਉਣ ਵਾਲੀ ਹੈ। ਨੰਬਰ 2, ਜੇਕਰ ਕਿਸੇ ਪੰਛੀ ਜਾਂ ਜਾਨਵਰ ਦਾ ਅਜੀਬ ਵਿਵਹਾਰ ਦਿਖਾਈ ਦੇਵੇ, ਜਿਵੇਂ ਕਿ ਕੋਈ ਪੰਛੀ ਬਾਰ-ਬਾਰ ਤੁਹਾਡੇ ਘਰ ਦੀ ਬਾਰੀ ਜਾਂ ਖਿੜਕੀ ਵਿੱਚ ਆ ਰਿਹਾ ਹੋਵੇ ਜਾਂ ਕੋਈ ਜਾਨਵਰ ਤੁਹਾਡੇ ਕੋਲ ਜ਼ਿਆਦਾ ਸਮਾਂ ਬਿਤਾ ਰਿਹਾ ਹੋਵੇ, ਤਾਂ ਇਹ ਵੀ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਹ ਦੱਸਦਾ ਹੈ ਕਿ ਤੁਹਾਡੀਆਂ ਮੁਸ਼ਕਲਾਂ ਹੁਣ ਖਤਮ ਹੋਣ ਵਾਲੀਆਂ ਹਨ। ਨੰਬਰ 3, ਜੇਕਰ ਤੁਹਾਨੂੰ ਅਚਾਨਕ ਕਿਸੇ ਪੁਰਾਣੇ ਦੋਸਤ ਜਾਂ ਰਿਸ਼ਤੇਦਾਰ ਦਾ ਫੋਨ ਆਉਂਦਾ ਹੈ, ਤਾਂ ਇਹ ਵੱਡਾ ਸੰਕੇਤ ਹੈ ਕਿ ਤੁਹਾਡੀ ਕਿਸਮਤ ਤੁਹਾਡਾ ਸਾਥ ਦੇ ਰਹੀ ਹੈ। ਕੁੰਭ ਰਾਸ਼ੀ ਦੇ ਜ਼ਿੰਦਗੀ ਵਿੱਚ ਇਸ ਤੋਂ ਇਲਾਵਾ ਕੁਝ ਮਹੱਤਵਪੂਰਨ ਤਬਦੀਲੀਆਂ ਹੋਣ ਵਾਲੀਆਂ ਹਨ। ਇਹ ਤਬਦੀਲੀਆਂ ਆਰਥਿਕ, ਪਰਿਵਾਰਕ, ਵਪਾਰਕ ਤੇ ਨਿੱਜੀ ਜ਼ਿੰਦਗੀ ਨਾਲ ਸੰਬੰਧਿਤ ਹੋ ਸਕਦੀਆਂ ਹਨ। ਸਭ ਤੋਂ ਪਹਿਲਾਂ ਆਰਥਿਕ ਪੱਖ ਵੇਖਿਆ ਜਾਵੇ, ਜੇਕਰ ਕੁੰਭ ਰਾਸ਼ੀ ਵਾਲਿਆਂ ਦਾ ਪੈਸਾ ਕਿਤੇ ਅਟਕਿਆ ਹੋਇਆ ਸੀ ਜਾਂ ਕਿਸੇ ਨੂੰ ਉਧਾਰ ਦਿੱਤਾ ਸੀ, ਤਾਂ ਤੁਹਾਨੂੰ ਉਹ ਪੈਸਾ ਅਚਾਨਕ ਹੀ ਮੁੜ ਮਿਲ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਸ਼ੇਅਰ ਮਾਰਕੀਟ, ਵਪਾਰ ਜਾਂ ਹੋਰ ਨਿਵੇਸ਼ਾਂ ਵਿੱਚ ਸ਼ਾਮਲ ਹੋ, ਤਾਂ ਤੁਹਾਨੂੰ ਬਹੁਤ ਵੱਡਾ ਧਨ ਲਾਭ ਹੋ ਸਕਦਾ ਹੈ। ਨੌਕਰੀ ਤੇ ਕਾਰੋਬਾਰ ਵਿੱਚ ਵੀ ਸ਼ੁਭ ਸੰਕੇਤ ਮਿਲ ਰਹੇ ਹਨ। ਜੇਕਰ ਤੁਸੀਂ ਕਿਸੇ ਇੰਟਰਵਿਊ ਦੀ ਉਡੀਕ ਕਰ ਰਹੇ ਸੀ ਜਾਂ ਤਰੱਕੀ ਦੀ ਆਸ ਰੱਖਦੇ ਸੀ, ਤਾਂ ਹੁਣ ਉਹ ਸਮਾਂ ਆ ਗਿਆ ਹੈ ਜਦੋਂ ਤੁਹਾਨੂੰ ਚੰਗੀ ਖੁਸ਼ਖਬਰੀ ਮਿਲ ਸਕਦੀ ਹੈ। ਦੋਸਤੋ, ਹੁਣ ਜਦ ਗ੍ਰਹਿ ਤੁਹਾਡੇ ਪੱਖ ਵਿੱਚ ਹਨ, ਤਾਂ ਤੁਹਾਨੂੰ ਕੁਝ ਉਪਾਅ ਕਰਨੇ ਚਾਹੀਦੇ ਹਨ ਤਾਂ ਜੋ ਇਹ ਸ਼ੁਭ ਸਮੇਂ ਦਾ ਪੂਰਾ ਲਾਭ ਲਿਆ ਜਾ ਸਕੇ। ਸਵੇਰੇ ਉੱਠ ਕੇ ਭਗਵਾਨ ਸ਼ਨੀ ਦੇਵ ਤੇ ਬ੍ਰਹਸਪਤੀ ਦੇਵ ਨੂੰ ਨਮਸਕਾਰ ਕਰੋ ਤੇ ਪ੍ਰਾਰਥਨਾ ਕਰੋ ਕਿ ਤੁਹਾਡੇ ਦਿਨ ਦੀ ਸਕਾਰਾਤਮਕ ਊਰਜਾ ਨਾਲ ਭਰ ਜਾਵੇ। ਕੁੰਭ ਰਾਸ਼ੀ ਵਾਲਿਆਂ ਨੂੰ ਕਿਸੇ ਲੋੜਵੰਦ ਨੂੰ ਭੋਜਨ ਜਾਂ ਕੱਪੜੇ ਦਾ ਦਾਨ ਕਰਨਾ ਬਹੁਤ ਲਾਭਕਾਰੀ ਰਹੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਕਿਸੇ ਲੋੜਵੰਦ ਨੂੰ ਭੋਜਨ ਤੇ ਕੱਪੜੇ ਦਾ ਦਾਨ ਕਰਨਾ ਬਹੁਤ ਲਾਭਕਾਰੀ ਰਹੇਗਾ। ਇਹ ਨਾ ਸਿਰਫ ਤੁਹਾਡੀ ਤਕਦੀਰ ਨੂੰ ਮਜ਼ਬੂਤ ਕਰੇਗਾ, ਬਲਕਿ ਤੁਹਾਡੇ ਕਰਮਾਂ ਨੂੰ ਵੀ ਉੱਚਾ ਬਣਾਵੇਗਾ। ਆਪਣੇ ਮਾਪਿਆਂ ਤੇ ਘਰ ਦੇ ਬਜ਼ੁਰਗਾਂ ਦਾ ਆਸ਼ੀਰਵਾਦ ਲਓ। ਉਹਨਾਂ ਦਾ ਆਸ਼ੀਰਵਾਦ ਤੁਹਾਡੇ ਲਈ ਢਾਲ ਦੀ ਤਰ੍ਹਾਂ ਕੰਮ ਕਰੇਗਾ ਤੇ ਤੁਹਾਨੂੰ ਆਉਣ ਵਾਲੀਆਂ ਮੁਸ਼ਕਲਾਂ ਤੋਂ ਬਚਾਵੇਗਾ। ਕੁੰਭ ਰਾਸ਼ੀ ਦੇ ਜਨਮੇ ਲੋਕਾਂ ਲਈ ਇਹ ਸਮਾਂ ਬਹੁਤ ਹੀ ਮਹੱਤਵਪੂਰਨ ਹੈ। ਅਗਲੇ 24 ਘੰਟਿਆਂ ਵਿੱਚ ਜੋ ਵੀ ਸੰਕੇਤ ਮਿਲਣ, ਉਹਨਾਂ ਨੂੰ ਧਿਆਨ ਦਿਓ ਤੇ ਸਹੀ ਫੈਸਲੇ ਲਵੋ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।